ਇਹ ਬੜੇ ਅਫਸੋਸ ਦੀ ਗੱਲ ਹੈ ਜੀ। ਮੈਂ ਦੋ ਵਾਰੀ ਕੇਜਰੀਵਾਲ ਸਾਹਿਬ ਨੂੰ ਦਿੱਲੀ ਵੀ ਮਿਲਿਆ ਕਿ ਉਹਨਾਂ ਦੀ ਸਜ਼ਾ ਇਹ ਪੂਰੀ ਹੋ ਗਈ ਹੈ ਤੇ ਤੁਸੀਂ ਉਹਨਾਂ ਦੀ ਰਿਹਾਈ ਦਿਓ। ਉਹ ਕਹਿੰਦੇ ਜੀ ਇਹ ਮੇਰੇ ਹਿੱਸੇ ਦੇ ਵਿੱਚ ਨਹੀਂ ਹੈ, ਜਿਹੜਾ ਹੁਣ ਸਾਬਤ ਹੋ ਗਿਆ ਕਿ ਉਹਨਾਂ ਨੇ ਮੇਰੇ ਨਾਲ ਗਲਤ ਬਿਆਨ ਦਿੱਤਾ ਤੇ 26 ਸਾਲ ਭੁੱਲਰ ਸਾਹਿਬ ਜੇਲ੍ਹ ਦੇ ਵਿੱਚ ਰਹੇ ਹੈ। ਦੂਜੇ ਪਾਸੇ ਬੀਬੀ ਬਾਨੋ ਦੇ ਉੱਤੇ ਜਿਨ੍ਹਾਂ ਨੇ ਜਬਰ ਜਨਾਹ ਕੀਤਾ ਸੀ ਇੱਕ ਮੁਸਲਮਾਨ ਬੀਬੀ ਦੇ ਉੱਤੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਤਲ ਕਰਤਾ ਸੀ, ਉਹਨਾਂ ਨੂੰ ਪਿਛਲੇ ਸਾਲ ਜਿਹੜਾ ਆਜ਼ਾਦੀ ਦਾ ਦਿਨ 15 ਅਗਸਤ ਨੂੰ ਮਨਾਇਆ ਜਾਂਦਾ, ਉੱਦਣ ਗੁਜਰਾਤ ਤੇ ਸੈਂਟਰ ਦੀ bjp ਸਰਕਾਰ ਨੇ ਛੱਡਤੇ ਸੀਗੇ। ਪਰ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਿਉਂ ਹੋ ਰਿਹਾ ਹੈ? 32-32 ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਅਜੇ ਤੱਕ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ? ਇਹ ਬੜੀ ਸ਼ਰਮ ਦੀ ਗੱਲ ਹੈ। ਉਹ ਤਾਂ ਜੀ ਬਹੁਤ ਮਾੜਾ ਕੀਤਾ ਸਾਡੇ ਚੀਫ ਮਿਨਿਸਟਰ ਸਾਹਿਬ ਨੇ। ਸਾਡੇ ਧਨੌਲੇ ਦੇ SHO ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹ ਸ਼ਿੰਗਾਰਾ ਸਿੰਘ ਦੇ ਪੁੱਤ ਹੈਗੇ ਆ ਕੋਟ ਦੂਨੇ ਦੇ, ਤੇ ਇਹ ਸਾਡਾ ਪਰਿਵਾਰ ਹੈ ਤੇ ਸ਼ਿੰਗਾਰਾ ਸਿੰਘ ਜੀ ਸਾਡੇ ਮੁੱਖ ਜਥੇਦਾਰ ਸੀਗੇ ਤੇ ਇਹਨਾਂ ਨੇ ਬਹੁਤ ਸਮਾਜਿਕ ਕੰਮ ਕੀਤੇ ਹੈ। ਇਹਨਾਂ ਨੂੰ ਫੜ ਕੇ ਲੁਧਿਆਣੇ ਦੇ CIA 'ਚ ਲੈ ਗਏ, ਉੱਥੇ ਇਹਨਾਂ ਦੇ ਉੱਤੇ ਬਹੁਤ ਬੁਰੀ ਤਸ਼ੱਦਦ ਕੀਤੀ, ਜਿਹੜੀ ਮੈਂ ਵੀਡੀਓ ਦੇ ਉੱਤੇ ਵੀ ਤੁਹਾਨੂੰ ਪ੍ਰਕਾਸ਼ ਕੀਤੀ ਹੈ। ਤੇ ਚੀਫ ਮਿਨਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਵੀ CIA ਲੁਧਿਆਣੇ ਦੇ ਵਿੱਚ ਕੀਤੀ ਕਿ ਤੂੰ ਸਾਡੀ ਗੌਰਮੈਂਟ ਦੇ ਖਿਲਾਫ ਨਾ ਬੋਲਿਆ ਕਰ। ਤੇ ਭਾਣਾ ਸਿੱਧੂ ਨੇ ਕਿਹਾ ਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਮੈਂ ਚੰਗਾ ਹੀ ਲਿਖੂੰਗਾ ਤੇ ਬੋਲੂੰਗਾ, ਜੇ ਤੁਸੀਂ ਜਿੰਨੇ ਵੀ ਵਾਅਦੇ ਕੀਤੇ ਆ ਉਹਨਾਂ ਦੇ ਉੱਤੇ ਉਤਰੇ ਨਹੀਂ, ਬੇਰੁਜ਼ਗਾਰੀ ਇੰਨੀ ਹੋ ਗਈ ਹੈ, ਝੂਠੇ ਮੁਕਾਬਲੇ ਪੁਲਿਸ ਦੇ ਫੇਰ ਸ਼ੁਰੂ ਹੋ ਗਏ ਹੈ ਤੇ ਰਿਸ਼ਵਤਖੋਰੀ ਇੰਨੀ ਹੋ ਗਈ ਹੈ ਤੇ ਪੰਜਾਬ ਦਾ ਹਾਲ ਬਹੁਤ ਬੁਰਾ ਹੋ ਗਿਆ, ਕਿਤੇ ਵੀ ਲੁੱਟ ਹੋ ਜਾਂਦੀ ਹੈ, ਕਿਤੇ ਵੀ ਕੁੱਟ ਹੋ ਜਾਂਦੀ ਹੈ। ਤੇ ਮੈਂ ਤਾਂ ਇਹ ਸੱਚ ਬੋਲਣਾ, ਪਰ ਇਹਨਾਂ ਨੂੰ ਬਰਫ਼ ਦੇ ਵਿੱਚ ਵੀ ਪਾਇਆ ਗਿਆ ਵਿਚਾਰੇ ਬੰਦੇ ਨੂੰ, ਇਹੋ ਜਿਹੀ ਠੰਡ ਦੇ ਵਿੱਚ ਜਿਹੜੇ ਅੱਜ ਵੀ ਰਜਾਈ ਲੈ ਕੇ ਅਸੀਂ ਠਰ ਠਰ ਰਾਤ ਨੂੰ ਕੰਬਦੇ ਹਾਂ। ਤੇ ਇਹੋ ਜਿਹਾ ਵਤੀਰਾ ਇਹ ਆਪਣੇ ਬੰਦਿਆਂ ਨਾਲ ਕਰਨਾ। ਅਕਸਰ ਚੀਫ ਮਿਨਿਸਟਰ ਸਾਹਿਬ ਇੱਥੋਂ ਦੇ ਮੈਂਬਰ ਪਾਰਲੀਮੈਂਟ ਰਹੇ ਹੈ, ਜਿਵੇਂ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੇਰਾ ਤਾਂ ਇਹ ਸਾਰਾ ਪਰਿਵਾਰ ਹੈ ਇਹ ਸੰਗਰੂਰ ਤੇ ਬਰਨਾਲਾ ਤੇ ਮਲੇਰਕੋਟਲਾ। ਤੇ ਇਸ ਤਰ੍ਹਾਂ ਦਾ ਬੁੱਚੜ ਖਾਨਾ ਕਰਨਾ ਆਪਣੇ ਬੰਦਿਆਂ ਦੇ ਨਾਲ, ਨਾਲੇ ਚੀਫ ਮਿਨਿਸਟਰ ਥੋੜ੍ਹੀ ਇਹ CIA staff ਦੇ ਵਿੱਚ ਗੱਲ ਕਰਦਾ ਤੇ ਥਾਣੇਦਾਰਾਂ ਨੂੰ ਕਹਿੰਦਾ ਇਹਦੀ ਛਿੱਲ ਲਾਹ ਦਿਓ। ਇਹ ਤਾਂ ਬਹੁਤ ਵੱਡਾ ਇਹ ਜ਼ੁਲਮ ਕੀਤਾ। ਇਹਦੇ ਖਿਲਾਫ ਜੇ ਅਸੀਂ ਧਰਨਾ ਲਾਤਾ ਤੇ ਸਾਰਾ ਪੰਜਾਬ ਇਕੱਠਾ ਹੋ ਜਾਊਗਾ। ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖੋ, ਮੇਰੇ ਵੋਟਰ ਵੀ ਹੋ ਤੁਸੀਂ, ਸਾਡੇ ਜ਼ਿਲ੍ਹੇ ਦੇ ਚੀਫ ਮਿਨਿਸਟਰ ਵੀ ਹੋ, ਤੇ ਇਹਨੂੰ 5-6 ਦਿਨਾਂ ਦੇ ਵਿੱਚ ਇਹਦੇ ਤੇ ਕੇਸ ਵਾਪਸ ਲੈ ਕੇ ਇਹਨੂੰ ਇੱਜ਼ਤ ਦੇ ਨਾਲ ਬਹਾਲ ਕਰੋ, ਨਹੀਂ ਤਾਂ ਇਹਦੇ ਤੇ ਅਸਰ ਬਹੁਤ ਭੈੜਾ ਹੋਊਗਾ। ਰਾਮ ਮੰਦਰ ਜੀ ਇਹ ਜਿੱਥੇ ਮਰਜ਼ੀ ਇਹ ਕੋਈ ਬਣਾਵੇ ਨਾ ਬਣਾਵੇ, ਪਰ ਮੁਸਲਮਾਨਾਂ ਦੀ ਮਸੀਤ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਰਾਮ ਮੰਦਰ ਦੀ ਉਸਾਰੀ ਕਰਨੀ ਬਿਲਕੁਲ ਸਾਡੇ ਮਜ਼ਹਬ ਦੇ ਖਿਲਾਫ ਹੈ। ਸਿੱਖਾਂ ਨੇ ਤੇ ਰਾਜ ਦੇ ਵਿੱਚ ਤਾਂ ਅਸੀਂ 1.25 ਮਣ, ਇਹ ਬਨਾਰਸ ਦੇ ਜਿਹੜਾ ਮੰਦਰ ਹੈ, ਮਹਾਰਾਜਾ ਰਣਜੀਤ ਸਿੰਘ ਨੇ 1.25 ਮਣ ਸੋਨਾ ਚੜ੍ਹਾਇਆ ਸੀਗਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਮੁਸਲਮਾਨਾਂ ਦੇ ਲਈ ਮਸੀਤ ਬਣਾਈ ਸੀ ਹਰਗੋਬਿੰਦਪੁਰ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕੁਰਾਨ ਸ਼ਰੀਫ ਲਿਖਾ ਕੇ ਮੁਸਲਮਾਨਾਂ ਨੂੰ ਵੰਡੀਆਂ ਸੀਗੀਆਂ। ਤੇ ਮੇਰਾ ਮਤਲਬ ਹੈ ਜਦੋਂ ਰਾਜ ਹੁੰਦਾ ਉਦੋਂ ਤਾਂ ਸਾਰਿਆਂ ਦੇ ਲਈ ਕੁਛ ਨਾ ਕੁਛ ਕਰੀਦਾ, ਪਰ ਇਸ ਤਰ੍ਹਾਂ ਦਾ ਵਤੀਰਾ ਕਰਨਾ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ, ਮੋਦੀ ਸਾਹਿਬ, ਸ਼ਾਹ ਜੀ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਜਿਵੇਂ ਉੱਥੇ ਕੈਨੇਡਾ ਦੇ ਵਿੱਚ ਮਰਵਾਤਾ ਇਹ ਦੀਪ ਇਹ ਆਪਣਾ ਨਿੱਜਰ ਸਾਹਿਬ ਨੂੰ, ਫਿਰ ਇਹ ਮਲਕ ਨੂੰ, ਫਿਰ ਸੁਖਦੂਲ ਸਿੰਘ ਨੂੰ, ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾ ਦੇਣਾ, ਲਖਬੀਰ ਸਿੰਘ ਰੋਡੇ ਨੂੰ ਮਰਵਾ ਦੇਣਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾ ਦੇਣਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾ ਦੇਣਾ, ਇਹ ਤਾਂ ਅਸੀਂ ਬਰਦਾਸ਼ਤ ਨਹੀਂ ਕਰਦੇ। ਜਿਵੇਂ ਵਲਾਇਤ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕੀਤਾ ਹੈਗਾ, ਇਹ ਤਾਂ ਬਰਦਾਸ਼ਤ ਤੋਂ ਬਹੁਤ ਦੂਰ ਹੈ ਕਿ ਇਹ ਸਿੱਖ ਕਿਵੇਂ ਬਰਦਾਸ਼ਤ ਕਰ, ਤੇ ਕੋਈ ਵੀ ਨਹੀਂ ਬੋਲਦਾ ਹੈਗਾ। ਇਹ ਨਾ ਬਾਦਲ ਪਾਰਟੀ ਬੋਲਦੀ ਹੈ, ਨਾ ਕੋਈ congress ਪਾਰਟੀ ਬੋਲਦੀ ਹੈ। ਇਹ ਕਤਲ ਜਿਹੜੇ ਬਾਹਰ ਕੀਤੇ ਹੈ ਸੈਂਟਰ ਦੀ ਸਰਕਾਰ ਨੇ, ਇਹਦੇ ਖਿਲਾਫ ਕੋਈ ਵੀ ਸਿੱਖ ਲੀਡਰ, ਨਾ ਬਾਦਲ ਦਲ, ਨਾ SGPC, ਨਾ ਤਖਤਾਂ ਦੇ ਜਥੇਦਾਰ ਮੂੰਹ ਹੀ ਨਹੀਂ ਖੋਲ੍ਹਦੇ ਇਸ ਜ਼ਬਰ ਦੇ ਬਾਅਦ। ਇਹ ਪਤਾ ਨਹੀਂ ਕੀ ਇਹਨਾਂ ਨੂੰ ਸੱਪ ਵੱਢ ਗਿਆ ਕਿ ਕੀ ਹੋ ਗਿਆ ਕਿ ਇਹ ਚੁੱਪ ਕਿਉਂ ਕੀਤੇ ਬੈਠੇ ਆ।
ਮਾਨ ਸਾਹਿਬ, ਇੱਕ ਨਾ ਜੀ ਜਦੋਂ ਚੋਣਾਂ ਹੋਈਆਂ ਵਿਧਾਨ ਸਭਾ ਚੋਣਾਂ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬੇਅਦਬੀ ਦਾ ਇਨਸਾਫ ਕੁਝ ਹੀ ਮਹੀਨੇ ਦੇਣ ਦੀ ਗੱਲ ਕਹੀ ਗਈ ਸੀ, ਪਰ ਅੱਜ ਤੱਕ ਉਹਨਾਂ ਉਸ ਮਾਮਲੇ ਤੇ ਕੁਝ ਨਹੀਂ ਹੋਇਆ। ਤੇ ਹੁਣ ਅੱਜ ਦੀ ਖਬਰ ਹੈ ਵੀ ਬੇਅਦਬੀਆਂ ਦੇ ਮਾਮਲੇ 'ਚ ਡੇਰਾ ਮੁਖੀ ਖਿਲਾਫ ਜਿਹੜਾ ਕੇਸ ਚਲਾਉਣ ਦੀ ਪੰਜਾਬ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ।
ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਕਿਹੜਾ ਕੇਸ ਜੀ?
ਬੇਅਦਬੀਆਂ ਦੇ ਮਾਮਲੇ।
ਹਾਂ, ਬੇਅਦਬੀਆਂ ਦਾ ਕੇਸ ਜੀ ਅਜੇ ਤੱਕ ਚੱਲੀ ਜਾਂਦਾ, ਅਜੇ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ, ਪਰ ਜਿਹੜੀ ਚਾਰਜ ਸ਼ੀਟ ਹੈ ਉਹ ਅਦਾਲਤਾਂ ਦੇ ਵਿੱਚ ਦਿੱਤੀ ਗਈ ਹੈ।
ਜੀ।
ਇਸ ਕਰਕੇ ਅਸੀਂ ਆਪਣਾ ਜਿਹੜਾ ਮੋਰਚਾ ਚਲਾਇਆ ਹੋਇਆ ਸੀ ਉਹ ਹਾਲ ਦੀ ਘੜੀ ਮੁਅੱਤਲ ਕੀਤਾ ਗਿਆ ਕਿ ਅਸੀਂ ਦੇਖ ਲਈਏ ਕਿ ਜਿਹੜੇ ਚਾਰਜ ਸ਼ੀਟ ਸਬਮਿਟ ਕੀਤੀ ਹੈ ਅਦਾਲਤਾਂ ਦੇ ਵਿੱਚ ਉਹਦਾ ਕੀ ਬਣਦਾ ਹੈ, ਤੇ ਉੱਤੋਂ ਦੀ SGPC ਦੇ ਇਲੈਕਸ਼ਨਸ ਆ ਰਹੇ ਹੈ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜਨਮ ਦਿਨ ਆ ਗਿਆ 12 ਫਰਵਰੀ ਨੂੰ, ਫਿਰ ਪਾਰਲੀਮੈਂਟ ਦੇ ਇਲੈਕਸ਼ਨਸ ਆ ਗਏ ਹੈ। ਇਸ ਕਰਕੇ ਸਾਨੂੰ ਉਹ ਮੋਰਚਾ ਮੁਲਤਵੀ ਥੋੜ੍ਹੀ ਦੇਰ ਲਈ ਕਰਨਾ ਪਿਆ ਤੇ ਅਸੀਂ ਫੇਰ ਜੇ ਗ੍ਰਿਫਤਾਰੀਆਂ ਨਾ ਹੋਈਆਂ ਉਸ ਨੂੰ ਫੇਰ ਸੁਰਜੀਤ ਕਰਾਂਗੇ। 26 ਜਨਵਰੀ ਅਸੀਂ ਨਹੀਂ ਮਨਾ ਰਹੇ, ਕਿਉਂ ਕਰਕੇ ਸਾਡੇ ਜਿਹੜੇ ਨੁਮਾਇੰਦੇ ਸੀਗੇ, ਜਿਨ੍ਹਾਂ ਨੇ ਕਮੇਟੀ ਬਣੀ ਸੀਗੀ ਸੰਵਿਧਾਨ ਬਣਾਉਣ ਦੀ, ਉਹਦੇ ਵਿੱਚ ਸਾਡੇ ਦੋ ਨੁਮਾਇੰਦੇ ਸੀ ਸਿੱਖਾਂ ਦੇ, ਇੱਕ ਸਰਦਾਰ ਹੁਕਮ ਸਿੰਘ ਸੀ, ਇੱਕ ਸਰਦਾਰ ਭੁਪਿੰਦਰ ਸਿੰਘ ਮਾਨ ਸੀਗੇ। ਉਹਨਾਂ ਨੇ ਦਸਤਖਤ ਤਾਂ ਨਹੀਂ ਸੀ ਕੀਤੇ ਸੰਵਿਧਾਨ ਦੇ ਉੱਤੇ, ਕਿਉਂ ਕਰਕੇ ਜਿਹੜੇ ਵਾਅਦੇ ਗਾਂਧੀ ਤੇ ਨਹਿਰੂ ਨੇ ਸਿੱਖਾਂ ਨਾਲ ਕੀਤੇ ਸੀਗੇ ਕਿ ਤੁਸੀਂ ਸਾਡੇ ਹਿੰਦੂਆਂ ਨਾਲ ਰਲ ਜਾਓ ਤੇ ਜਦੋਂ ਅੰਗਰੇਜ਼ਾਂ ਨੂੰ ਅਸੀਂ ਬਾਹਰ ਕੱਢਤਾ ਤੇ ਤੁਹਾਡੇ ਲਈ ਇੱਕ ਇਹੋ ਜਿਹਾ ਕਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੇ ਸਾਡੇ ਉੱਤੇ ਤਾਂ ਇਹ ਇਹਨਾਂ ਨੇ ਇੰਨਾ ਜ਼ਬਰ 1947 ਤੋਂ ਬਾਅਦ ਕੀਤਾ, ਬਲੂ ਸਟਾਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ ਹੈ, ਬਾਹਰ ਦੇ ਮੁਲਕਾਂ 'ਚ ਸਿੱਖ ਮਾਰਨੇ ਸ਼ੁਰੂ ਕਰਤੇ ਹੈ। ਤੇ ਇਹ ਅਸੀਂ ਕਾਲਾ ਦਿਵਸ ਮਨਾ ਰਹੇ ਹਾਂ 26 ਤਰੀਕ ਨੂੰ ਮੋਗੇ, ਤੇ ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ ਕਿ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਕਹੀਏ ਕਿ ਇਹ ਜਿਹੜਾ ਸੰਵਿਧਾਨ ਤੁਸੀਂ ਇਹ ਮਨਾ ਰਹੇ ਹੋ ਇਹ ਬਿਲਕੁਲ ਬੋਗਸ ਹੈ। ਤੇ ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਤੁਸੀਂ ਸੱਦਿਆ ਸੀ, ਪਰ ਜਿਹੜੇ ਸਿੱਖਾਂ ਦੇ ਉੱਤੇ ਕਤਲ ਬਾਹਰ ਕਰ ਦਿੱਤੇ ਹੈ, ਬਾਈਡਨ ਸਾਹਿਬ ਅਮਰੀਕਾ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ 26 ਤਰੀਕ ਦੀ ਮਿਲਟਰੀ ਪਰੇਡ ਦੇ ਵਿੱਚ ਹਾਜ਼ਰ ਨਹੀਂ ਹੋਵਾਂਗੇ। ਤੇ ਜਾਪਾਨ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸੱਦਿਆ ਗਿਆ ਸੀਗਾ ਤੇ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੂੰ ਸੱਦਿਆ ਸੀ, ਕਿਉਂ ਕਰਕੇ ਜਿਹੜਾ ਸਮਝੌਤਾ ਡਿਫੈਂਸ ਦਾ ਹੋਇਆ ਚੀਨ ਦੇ ਖਿਲਾਫ ਕੁਆਡ, ਉਹਦੀ ਵੀ ਮੀਟਿੰਗ ਸੀਗੀ। ਜਾਪਾਨ ਤੇ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਜਵਾਬ ਦਿੱਤਾ ਕਿ ਅਸੀਂ ਇਸ ਦੀ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਵਾਂਗੇ। ਸੋ ਮੇਰਾ ਮਤਲਬ ਸਿੱਖਾਂ ਦਾ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਮੋਦੀ ਸਾਹਿਬ, ਸ਼ਾਹ ਸਾਹਿਬ ਦੀ ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੇ ਇਹ ਜਿਹੜੇ ਰਾਅ ਤੇ IB ਤੇ ਮਿਲਟਰੀ ਇੰਟੈਲੀਜੈਂਸ ਤੇ ਕੈਬਨਿਟ ਸੈਕਟਰੀ ਹੈ, ਇਹਨਾਂ ਦੀ ਜੁਰਤ ਕਿਵੇਂ ਪਈ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਸੋਵਰੈਨਿਟੀ ਸੀ, ਉਹਨਾਂ ਦੀ ਬਾਦਸ਼ਾਹੀ ਸੀ, ਉਹਨੂੰ ਤੋੜ ਕੇ ਇਹਨਾਂ ਨੇ ਆਪਣੀ ਇੰਟੈਲੀਜੈਂਸ ਏਜੰਸੀਜ਼ ਤੋਂ ਸਿੱਖਾਂ ਨੂੰ ਉੱਥੇ ਅਸੈਸੀਨੇਟ ਤੇ ਕਤਲ ਕਰਵਾਇਆ।
ਮਾਨ ਦਲ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਤੇ ਜਿਹੜਾ ਲੋਕ ਸਭਾ ਲੜੇਗਾ?
ਅਸੀਂ ਵਿਚਾਰ ਕਰ ਰਹੇ ਹਾਂ ਜੀ, ਅਸੀਂ ਸਾਰਿਆਂ ਦੇ ਨਾਲ ਮਿਲਵਰਤਨ ਕਰ ਰਹੇ ਹਾਂ ਕਿ ਕਿਵੇਂ ਹੋਊਗਾ, ਕਿਉਂ ਕਰਕੇ ਅਸੀਂ ਸਮਝਦੇ ਹਾਂ ਕਿ ਬਦਅਮਨੀ ਫੈਲਣ ਵਾਲੀ ਹੈ। ਜਿਹੜਾ Rahul Gandhi ਦੀ ਜਿਹੜੀ ਯਾਤਰਾ ਹੈਗੀ ਹੈ ਅਸਾਮ ਦੇ ਵਿੱਚ, ਉਹਦੇ ਉੱਤੇ ਪਾਬੰਦੀ ਲਾਤੀ ਹੈ ਤੇ ਉਹਦੇ ਤੇ ਲਾਠੀ ਚਾਰਜ ਵੀ ਕੀਤੇ ਹੈਗੇ ਆ। ਤੇ ਇਹ ਜਿਹੜੀ ਬਦਅਮਨੀ ਜਿਹੜੀ ਫੈਲ ਗਈ, ਇਹਦੇ ਤੋਂ ਜਿਹੜਾ ਨਤੀਜਾ ਨਿਕਲਣਾ ਹੈ ਤੇ ਇਹਦੇ 'ਚ ਇੱਕ ਨਵਾਂ ਪਰਿਵਰਤਨ ਆ ਰਿਹਾ ਹੈ, ਉਹ ਦੇਖ ਕੇ ਸਮਝੌਤੇ ਕਰਕੇ ਅਸੀਂ ਇਲੈਕਸ਼ਨ ਲੜਾਂਗੇ ਸਾਰੇ।
ਲੱਖਾ ਸਿਧਾਣਾ ਨੇ ਵੀ ਕਿਹਾ ਪਾਰਟੀ ਬਣਾਉਣ ਲਈ ਮਾਨ ਸਾਹਿਬ।
ਹਾਂਜੀ,
ਲੱਖਾ ਸਿਧਾਣਾ ਨੇ ਵੀ ਐਲਾਨ ਕੀਤਾ, ਤੁਹਾਡੇ ਸਾਥੀ ਨੇ ਜੀ, ਕਿ ਪਾਰਟੀ ਬਣਾਉਣ ਦਾ ਐਲਾਨ ਕੀਤਾ ਉਹਨਾਂ ਨੇ ਵੀ ਕਿ ਅਸੀਂ ਜ਼ਰੂਰ ਬਣਾਵਾਂਗੇ, ਲੱਖਾ ਸਿਧਾਣਾ ਜੀ ਨੇ।
ਲੱਖਾ ਸਿਧਾਣਾ ਨਹੀਂ, ਉਹਨੇ ਕਿਹਾ ਪਾਰਟੀ ਬਣਾਵਾਂਗੇ ਜੀ ਅਸੀਂ ਆਪਦੀ ਨਵੀਂ।
ਇਹ ਸਾਰੇ ਤੁਸੀਂ ਵੀ ਬਣਵਾ ਸਕਦੇ ਹੋ ਜੀ, ਇਹਦੇ 'ਚ ਕੀ ਹਰਜ ਹੈ?
ਨਹੀਂ, ਤੁਹਾਡੇ ਸਾਥੀ ਨੇ ਜੀ, ਉਹਨਾਂ ਨਾਲ ਕੋਈ ਸਲਾਹ ਕੋਈ ਇਸ ਤਰ੍ਹਾਂ ਦੀ ਹੋ ਸਕਦੀ ਜਾਂ ਪਾਰਟੀ 'ਚ ਤੁਹਾਡੇ ਵਿੱਚ ਕੋਲੇ ਆ ਜਾਣ ਤੁਹਾਡੇ ਨਾਲ?
ਨਹੀਂ, ਅਸੀਂ ਸਾਡੇ ਖਿਆਲ ਦੇ ਵਿੱਚ ਆਇਆ ਨਹੀਂ, ਤੁਹਾਡੇ ਜ਼ਰੀਏ ਆਇਆ ਤੇ ਪਤਾ ਕਰਕੇ ਫਿਰ ਅਸੀਂ ਗੱਲਬਾਤ ਕਰ ਲਾਂਗੇ।
ਜੀ ਜੀ, thank you
ਹਾਂ, ਪਰ party ਤਾਂ ਕੋਈ ਵੀ ਬਣਵਾ ਸਕਦਾ, ਇਹਦੇ 'ਚ ਕੀ ਹੈ।
ਜੀ।